ਮੁੱਖ ਮੰਤਰੀ ਮਾਨ ਦੇ ਨੌਕਰੀਆਂ ਵਾਲੇ ਬਿਆਨ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ, ਤਾਂ ਉੱਥੇ ਹੁਣ ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਮਾਨ ਤੇ ਵੱਡੇ ਸਵਾਲ ਚੁੱਕੇ ਨੇ। ਪ੍ਰਤਾਪ ਬਾਜਵਾ ਨੇ ਆਪਣੇ ਡਿਜੀਟਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਪਚਵੰਜਾ ਹਜ਼ਾਰ ਨੌਕਰੀਆਂ ਦਾ ਦਾਅਵਾ ਇੱਕ ਵੱਡਾ ਝੂਠ ਆ। ਮੁੱਖ ਮੰਤਰੀ ਭਗਵੰਤ ਮਾਨ ਆਪਣੇ ਹਰ ਸਪੀਚ ਵਿੱਚ ਸੇਖੀ ਮਾਰਦੇ ਨੇ। ਉਹਨਾਂ ਦੀ ਸਰਕਾਰ ਨੇ ਪੰਜਾਬੀਆਂ ਨੂੰ ਪਚਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਸੱਚਾਈ ਬਹੁਤ ਵੱਖਰੀ ਆ। ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਮੈਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਇੱਕ ਵਾਈਟ ਪੇਪਰ ਜਾਰੀ ਕਰੇ, ਨਿਯੁਕਤੀਆਂ ਦੇ ਨਾਮ ਦੇ ਨਾਲ ਨਾਲ ਉਹਨਾਂ ਦੇ ਆਧਾਰ ਨੰਬਰ, ਪਿਤਾ ਦਾ ਨਾਮ, ਪਿੰਡ ਦਾ ਨਾਮ ਤੇ ਉਸ ਵਿਭਾਗ ਵਿੱਚ ਜਿੱਥੇ ਨੌਕਰੀ ਦਿੱਤੀ ਗਈ ਆ। ਜੇਕਰ ਤੁਸੀਂ ਸੱਚਮੁੱਚ ਪਚਵੰਜਾ ਹਜ਼ਾਰ ਪੰਜਾਬੀਆਂ ਨੂੰ ਨੌਕਰੀਆਂ ਦਿੱਤੀਆਂ ਨੇ ਤਾਂ ਸੂਚੀ ਜਨਤਕ ਕਰੋ। ਅੱਜ ਤੱਕ ਮਾਨ ਸਰਕਾਰ ਨੇ ਅਜਿਹਾ ਨਹੀਂ ਕੀਤਾ। ਕਿਉਂ? ਕਿਉਂਕਿ ਇਹ ਇੱਕ ਧੋਖਾ, ਇਹ ਪਚਵੰਜਾ ਹਜ਼ਾਰ ਨੌਕਰੀਆਂ ਕਿਤੇ ਵੀ ਨਹੀਂ ਮਿਲੀਆਂ। ਲੋਕਾਂ ਨੂੰ ਗੁੰਮਰਾਹ ਕਰਨ ਲਈ ਤਿਆਰ ਕੀਤਾ ਗਿਆ ਇੱਕ ਝੂਠਾ ਅੰਕੜਾ। ਜੋ ਕੁਝ ਨੌਕਰੀਆਂ ਦਿੱਤੀਆਂ ਗਈਆਂ ਨੇ ਉਹ ਜ਼ਿਆਦਾਤਰ ਦਿੱਲੀ, ਹਰਿਆਣਾ ਤੇ ਰਾਜਸਥਾਨ ਦੇ ਬਾਹਰੀ ਲੋਕਾਂ, ਆਪ ਆਗੂਆਂ ਦੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਨੂੰ ਦਿੱਤੀਆਂ ਗਈਆਂ ਨੇ। ਆਮ ਆਦਮੀ ਪਾਰਟੀ ਦੇ ਚਹੇਤਿਆਂ ਨੂੰ ਸ਼ਾਮਲ ਕਰਨ ਲਈ ਗੈਰ ਪੰਜਾਬੀਆਂ ਨੂੰ ਜਾਅਲੀ ਡੋਮਿਸਾਈਲ ਸਰਟੀਫਿਕੇਟ ਜਾਰੀ ਕੀਤੇ ਗਏ ਨੇ, ਜੋ ਪੰਜਾਬ ਦੇ ਆਪਣੇ ਨੌਜਵਾਨਾਂ ਨੂੰ ਧੋਖਾ ਦੇ ਰਹੇ ਸਨ। ਇਹ ਸਿਰਫ ਬੇਰੁਜ਼ਗਾਰ ਨੌਜਵਾਨਾਂ ਨਾਲ ਧੋਖਾ ਨਹੀਂ ਆ, ਇਹ ਉਹਨਾਂ ਪੰਜਾਬੀਆਂ ਦਾ ਅਪਮਾਨ ਆ ਜਿਨ੍ਹਾਂ ਨੇ ਆਪਣੇ ਭਵਿੱਖ ਲਈ ਆਪ ਤੇ ਭਰੋਸਾ ਕੀਤਾ ਸੀ। ਅੱਜ ਪੰਜਾਬ ਚੰਡੀਗੜ੍ਹ ਤੋਂ ਨਹੀਂ ਚਲਾਇਆ ਜਾ ਰਿਹਾ। ਅੱਧੇ ਵਿਭਾਗ ਮਨੀਸ਼ ਸਿਸੋਦੀਆ ਦੇ ਅਧੀਨ ਨੇ, ਬਾਕੀ ਸਤਿੰਦਰ ਜੈਨ ਦੇ ਅਧੀਨ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਨੂੰ ਲੁੱਟਣ ਤੇ ਲੁੱਟਣ ਲਈ ਦਿੱਲੀ ਵਾਲਿਆਂ ਨੂੰ ਥਾਲੀ ਵਿੱਚ ਰੱਖ ਕੇ ਸੌਂਪ ਦਿੱਤਾ। ਪੰਜਾਬ ਦੇ ਨੌਜਵਾਨ ਇੱਜ਼ਤ, ਮੌਕੇ ਤੇ ਨਿਰਪੱਖਤਾ ਦੇ ਹੱਕਦਾਰ ਨੇ, ਧੋਖਾਧੜੀ ਦੇ ਨਹੀਂ। ਇਹ ਲੜਾਈਆਂ ਨੌਕਰੀ ਤੋਂ ਵੱਡੀ ਆ, ਇਹ ਪੰਜਾਬ ਦੀ ਖੁਦ ਮੁਖਤਿਆਰੀ, ਪੰਜਾਬ ਦੇ ਸਤਿਕਾਰ ਤੇ ਪੰਜਾਬ ਦੇ ਭਵਿੱਖ ਬਾਰੇ ਨੇ।
ਅੱਜ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਹੋ ਗਈਆਂ ਜੀ। ਅੱਜ ਤੁਹਾਨੂੰ ਮਿਲਾ ਕੇ ਕੱਲੇ ਕੱਲੇ ਦਾ ਡਾਟਾ ਪਿਆ ਸਾਡੇ ਕੋਲੇ, ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ, ਨਾਂ ਜਰਨੈਲ ਦਾ ਹੁੰਦਾ। ਪੜ੍ਹਾਈਆਂ ਤੁਸੀਂ ਕੀਤੀਆਂ, ਮਿਹਨਤਾਂ ਤੁਸੀਂ ਕੀਤੀਆਂ, ਮੇਰੇ ਤੋਂ ਹੀ ਨਾਂ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ, ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ, ਹੋਰ ਅੱਗੇ ਜਾਓ, ਪੰਜਾਬ ਦਾ ਨਾਮ ਰੌਸ਼ਨ ਕਰੋ। ਜਿਹੜੀ ਕੁਰਸੀ ਤੇ ਬੈਠ ਕੇ ਜਿਹੜਾ ਪੈਨ ਤੁਹਾਨੂੰ ਮਿਲ ਗਿਆ, ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ। ਕੋਈ ਪਤਾ ਨਹੀਂ ਕਿ ਕਿਹੜੀ ਦੁਆ ਕਿਹਦੇ ਕਿੱਥੇ ਲੱਗ ਜੇ। ਕਿਸੇ ਦਾ ਕੰਮ ਹੋ ਗਿਆ, ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ, ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚਲੀ ਜਾਣੀਆਂ ਨੇ। ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾਹ, ਸਿੱਧਾ ਰਸਤਾ, ਕੋਈ ਬਾਈਪਾਸ ਨਹੀਂ ਹੈਗਾ ਉਹਦੇ 'ਚ।
ਮੈਂ ਅਨਫੋਰਚੂਨਟਲੀ ਬਾਹਰਲੇ ਮੁਲਕਾਂ ਵਿੱਚ ਸੀ ਜਦੋਂ ਇਹ ਟ੍ਰੈਜੇਡੀ ਅਕਰ ਹੋਈ ਹੈ, ਸਿੰਗਾਪੁਰ, ਆਸਟ੍ਰੇਲੀਆ, ਨਿਊਜ਼ੀਲੈਂਡ ਵਿੱਚ ਸੀ। ਮੁਸਤਫਾ ਸਾਹਿਬ ਨੇ ਤੇ ਸਾਡੀ ਭੈਣ ਨੇ, ਰਜ਼ੀਆ ਜੀ ਨੇ ਮੇਰਾ ਟੈਲੀਫੋਨ ਤੇ ਤਾਅਵੁਨ ਕੀਤਾ ਸੀ, ਬਟ ਸਮਹਾਉ ਮੈਂ ਆਪਣੀ ਮਜਬੂਰੀ ਦੱਸੀ ਕਿ ਮੇਰੇ ਕੋਲ ਆਇਆ ਹੀ ਬਾਈ ਤਰੀਕ ਨੂੰ ਜਾਣਾ, ਤੋ ਜੁਆਇੰਟ ਪ੍ਰੋਗਰਾਮ ਇਹ ਬਣਿਆ ਸੀ। ਉਹਦੇ ਵਿੱਚ ਮੇਨ ਜਿਹੜੀ ਗੱਲ ਪ੍ਰਧਾਨ ਜੀ ਨੇ ਕਹੀ ਹੈ ਕਿ ਧੁਰਾ ਹੈ, ਆਮ ਆਦਮੀ ਪਾਰਟੀ ਦਾ ਧੁਰਾ ਜਿਹੜਾ ਉਹ ਸੰਗਰੂਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੰਨੀ ਵੱਡੀ ਟ੍ਰੈਜੇਡੀ ਵਾਪਰੀ ਹੋਏ। ਇਹੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ, ਜਦੋਂ ਕਿਸੇ ਟਾਈਮ ਕਾਂਗਰਸ ਦਾ ਫਾਈਨੈਂਸ ਮਿਨਿਸਟਰ ਕਹਿੰਦਾ ਸੀ ਕਿ ਸਾਡਾ ਖਜ਼ਾਨਾ ਖਾਲੀ, ਕਹਿੰਦਾ ਖਜ਼ਾਨਾ ਕੀ ਹੋਇਆ ਜਿਹੜਾ ਖਾਲੀ ਹੋਏ, ਉਹਨੂੰ ਤੇ ਪੀਪਾ ਕਿਹਾ ਜਾ ਸਕਦਾ। ਤੇ ਇਹ ਇੱਥੋਂ ਤੱਕ ਬੋੜੇ ਵੀ ਅਫਸੋਸ ਵੀ ਨਹੀਂ ਕੀਤਾ। ਅਮਨ ਅਰੋੜਾ ਜੀ ਪ੍ਰਧਾਨ ਨੇ, ਭਗਵੰਤ ਜੀ ਚੀਫ ਮਿਨਿਸਟਰ ਨੇ, ਇਸ ਪੀਪੇ ਦਾ ਇੰਚਾਰਜ ਹਰਪਾਲ ਚੀਮਾ ਜੀ ਨੇ, ਇੱਥੋਂ ਦੇ ਐਮਪੀ ਦੇ ਨਾਲ ਵੀ ਕੋਸ਼ਿਸ਼ ਕੀਤੀ ਸੰਪਰਕ ਪੈਦਾ ਕਰਨ ਦੀ ਮੁਸਤਫਾ ਸਾਹਿਬ ਨੇ, ਉਹ ਵੀ ਇੱਥੇ ਨਹੀਂ ਅਫਸੋਸ ਨਹੀਂ ਕੀਤਾ। ਮਾਲੀ ਮਦਦ ਤੇ ਕੀ ਕਰਨੀ, ਆਸ ਉਮੀਦ ਤੇ ਸਾਰੇ ਪੰਜਾਬ ਨੂੰ ਹੀ, ਇਹਨਾਂ ਤੇ ਕੋਈ ਨਹੀਂ। ਅਸੀਂ ਇਹ ਵਾਅਦਾ ਜ਼ਰੂਰ ਕੀਤਾ, ਪ੍ਰਮਾਤਮਾ ਦੇ ਹਾਜ਼ਰ ਨਾਜ਼ਰ ਕਰਦੇ ਹੋਏ ਉਹਨਾਂ ਨੂੰ ਕਿਹਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਇਹ ਸੰਗਤ ਸਾਰੀ ਬੈਠੀ ਸੀ। ਅਸੀਂ ਇਹ ਵਾਅਦਾ ਕੀਤਾ ਕਿ ਜੇ ਇਹਨਾਂ ਦੇ ਕੰਨ ਤੇ ਅੱਖਾਂ ਨਾ ਇਹਨਾਂ ਨੇ ਖੋਲੇ ਤੇ ਨਾ ਇਹਨਾਂ ਨੇ ਤੁਹਾਡਾ ਕੁਝ ਕੀਤਾ, ਕਾਂਗਰਸ ਦੀ ਸਰਕਾਰ ਬਣਨ ਤੇ ਅਸੀਂ ਤੁਹਾਡੀ ਹਰ ਕਿਸਮ ਦੀ ਮਦਦ ਕਰਾਂਗੇ। ਸੋ ਇਹ ਗੱਲ ਅੱਜ ਅਸੀਂ ਇੱਥੇ ਸਾਰੇ ਆਏ, ਇਸ ਤੋਂ ਇਲਾਵਾ ਕੋਈ ਹੋਰ ਗੱਲ ਕਰਨੀ ਹੈ you most.
Sir, ਤੁਸੀਂ ਕਿਹਾ ਹੈ ਕਿ ਕੰਨ ਨਹੀਂ, ਅੱਖ ਔਰ ਕੰਨ ਜਿਹੜੇ ਇਹ ਬੰਦ ਰੱਖਦੇ ਹੈ, ਤੇ ਅ, ਜੇ ਆਪਾਂ ਅ, ਇਹਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਜੇ ਆਪਾਂ ਸਿੱਖਿਆ ਦੀ ਗੱਲ ਕਰੀਏ, ਜੇ ਆਪਾਂ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ, ਤੁਸੀਂ ਕਿਵੇਂ ਪ੍ਰੂਵ ਕਰਦੇ ਹੋ ਕਿ ਇਹ ਸੁੱਤੇ ਪਏ ਆ ਜਾਂ ਇਹ ਇਹਨਾਂ ਦੀ ਅੱਖਾਂ ਬੰਦ ਹੈ?
ਅਜੇ ਤੱਕ ਤੇ ਮੁੱਖ ਮੰਤਰੀ ਨੇ ਨਸ਼ਾ ਬੰਦ ਨਹੀਂ ਕੀਤਾ ਤੇ ਪੰਜਾਬ ਦਾ ਨਸ਼ਾ ਕਿੱਥੋਂ ਬੰਦ ਹੋਣਾ? ਤੁਹਾਨੂੰ ਪਤਾ ਹੋਏਗਾ ਬਰਨਾਲੇ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲੇ ਇੱਕ ਵੱਡਾ ਇਕੱਠ ਹੋਇਆ ਸੀ। ਕੇਜਰੀਵਾਲ ਸਾਹਿਬ ਨੇ ਕਿਹਾ ਸੀ ਬਹੁਤ ਵੱਡਾ ਮੈਂ ਇੱਕ ਐਲਾਨ ਕਰਨ ਲੱਗਾ। ਸੀਐਮ ਸਾਹਿਬ ਦੇ ਮਦਰ ਨੂੰ ਉੱਥੇ ਲਿਆਂਦਾ ਗਿਆ, ਮਦਰ ਦੇ ਹਵਾਲਾ ਦਿੰਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਹੋਈ। ਤੇ ਜੇ ਉਹ ਨਸ਼ਾ ਮੁਕਤ ਨਹੀਂ ਅਜੇ ਤੱਕ ਹੋਇਆ, ਪੰਜਾਬ ਨਸ਼ਾ ਮੁਕਤ ਕਿੱਥੋਂ ਹੋਣਾ ਜੀ? ਤੁਸੀਂ ਆਪ ਇੱਥੇ ਸਾਰੇ ਪ੍ਰੈਸ ਰਿਪੋਰਟਰ ਬੈਠੇ ਹੋ, ਮੇਰਾ ਓਪਨ ਚੈਲੰਜ, ਤੁਸੀਂ ਕਿਸੇ ਗਲੀ ਚੋਂ ਜਾਓ, ਵਿਦਨ ਮਿੰਟਸ ਨਸ਼ਾ ਤੁਹਾਡੇ ਘਰ ਪਹੁੰਚਾ ਦਿੰਦੇ ਨੇ।
ਅੱਛਾ ਸਰ, ਵੋਟ ਚੋਰੀ।
ਕਿਉਂਕਿ ਇਹਦੇ ਵਿੱਚ ਮੇਰਾ ਦੇਖੋ ਇਹਦਾ ਕਾਰਨ ਕੀ, ਇਹਦੇ ਵਿੱਚ ਡਾਇਰੈਕਟਲੀ ਪੰਜਾਬ ਦੀ police involved, Punjab Police is directly involved. ਇਹ ਗੈਰ ਤਜਰਬੇਕਾਰ ਨੇ, ਗੈਰ ਤਜਰਬੇਕਾਰ ਹੋਣ ਕਾਰਨ ਹੀ ਤੁਸੀਂ ਵੇਖ ਰਹੇ ਹੋ ਕਿ police has a complete free hand. Gangsterism ਅਜੇ ਤੱਕ ਕਦੀ ਨਹੀਂ ਸੀ ਕਿਸੇ ਨੇ ਸੁਣਿਆ ਪੰਜਾਬ। ਜਿਹੜਾ ਬੰਦਾ ਇੱਕ ਜੇਲ੍ਹ 'ਚ, ਮੈਨੂੰ ਦੱਸੋ ਉਹ ਗੈਂਗ ਕਿਸ ਤਰ੍ਹਾਂ ਚਲਾ ਸਕਦਾ? ਇੱਕ ਬੰਦਾ ਭਗੌੜਾ ਹੋਏ, ਜਿੰਨਾ ਚਿਰ ਉਹ ਨਿਊਟਰਲਾਈਜ਼ ਨਹੀਂ ਹੁੰਦਾ ਓਨਾ ਚਿਰ ਤੇ ਗੈਂਗ ਚਲਾ ਸਕਦਾ। ਜੇਲ੍ਹ ਵਿੱਚ ਬੰਦਾ ਬੈਠਾ, ਉਹਨੂੰ ਕੋਈ ਫੈਸਿਲਿਟੇਸ਼ਨ, ਕੋਈ ਫੋਨ ਦੇਗਾ ਤਾਂ ਕੰਮ ਚੱਲੇਗਾ। ਫੋਨ ਕੌਣ ਦੇਗਾ? ਜੇਲ੍ਹ ਪੁਲਿਸ।
ਸੋ ਇਸ ਗੱਲ ਕਾਰਨ ਕੰਪਲੀਟਲੀ ਫੇਲਡ। ਤੁਸੀਂ ਸਕੂਲਾਂ ਦੀ ਤੇ ਗੱਲ ਹੀ ਛੱਡ ਲਓ ਜੀ, ਟੋਟਲ ਫਰਾਡੀ ਇਹ ਹੈ ਨੇ। ਜੋ ਇਹਨਾਂ ਦੀ ਪਾਲਿਸੀ ਹੈ, ਉਹੀ ਇਹਨਾਂ ਦੀ ਪਾਲਿਸੀ ਸਮਝੋ, ਇਹਨਾਂ ਦੇ ਪ੍ਰੋਗਰਾਮ ਨੇ। ਸਰ, ਬਾਰਾਂ ਕਰੋੜ ਦੇ ਨਿਰੇ ਛੋਟੇ ਉਹ ਸਿਲਾਂ ਬਣਾ ਕੇ ਲਾ ਦਿੱਤੀਆਂ ਬਾਰਾਂ ਕਰੋੜ ਦੀ, and nothing has worked. There is no difference complete. ਵੇਖੋ, ਕਿਸੇ ਹਸਪੀਟਲ ਵਿੱਚ ਡਾਕਟਰ ਨਹੀਂ, ਨਰਸ ਨਹੀਂ, ਦਵਾਈ ਨਹੀਂ, ਸਕੂਲਾਂ ਵਿੱਚ ਟੀਚਰ ਨਹੀਂ। ਸਕੂਲਸ ਆਫ ਐਮੀਨੈਂਸ ਤੁਹਾਡੇ ਬੱਦੋਵਾਲ, ਤੁਹਾਡੇ ਗੁਆਂਢ ਚ ਹੈ ਜੀ ਬੱਦੋਵਾਲ। ਅਜੇ ਸਕੂਲ ਬਣੇ ਨੂੰ ਹਫਤਾ ਹੋਇਆ ਸੀ, ਛੱਤ ਡਿੱਗ ਪਈ, ਇੱਕ ਵਿਚਾਰੀ ਲੇਡੀ ਟੀਚਰ ਥੱਲੇ ਛੱਤ ਥੱਲੇ ਆ ਕੇ ਮਰ ਗਈ। ਇਹ ਇਹਨਾਂ ਦਾ ਹਾਲ ਹੈ।